ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਚੰਗੀਆਂ ਵੈੜਾਂ ਆ ਗਈਆਂ ਵੀਰੇ ਕੋਲੇ, ਤਾਜ਼ੀਆਂ ਸੂਈਆਂ ਨੇ, ਚੰਗੀ ਝੋਟੀ ਆ ਗਈ ਵੀਰੇ, ਉਹ ਚੰਗੇ ਰਿਕਾਰਡ ਵਾਲੀ ਆ। ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਹੁੰਦਾ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ, ਹੋਰ ਸੁਣਾਓ ਵੀਰ ਜੀ, ਕੀ ਹਾਲ ਚਾਲ ਜੀ?
ਹਾਂਜੀ ਵੀਰ ਜੀ ਵਧੀਆ, ਤੁਸੀਂ ਸੁਣਾਓ ਜੀ?
ਵਧੀਆ ਵੀਰੇ ਵਧੀਆ।
ਵਧੀਆ ਚਾਹੀਦਾ। ਬਾਕੀ Kuljinder Dairy Farm ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਤਾਂ ਵੀਰ ਜੀ ਨਾਮ ਦੱਸਿਓ ਆਪਣਾ।
ਨਾਮ ਸੁਖਦੇਵ ਸਿੰਘ ਜੀ, ਜ਼ਿਲ੍ਹਾ ਗੁਰਦਾਸਪੁਰ ਹੈ, ਪਿੰਡ ਡੇਹਰੀਵਾਲ ਕਿਰਨ, ਤਹਿਸੀਲ ਕਲਾਨੌਰ।
ਹਾਂਜੀ, ਠੀਕ ਹੈ ਜੀ।
ਨੰਬਰ ਚੁਰਾਸੀ ਦੋ ਅਠੱਤਰ ਇਕਾਹਠ ਤਿੰਨ ਉਨਾਸੀ, ਦੂਜਾ ਨੰਬਰ ਨੱਬੇ ਪੰਜ ਚੌਂਹਠ ਇਕਾਹਠ ਤਿੰਨ ਉਨਾਸੀ ਜੀ।
ਠੀਕ ਠੀਕ ਹੈ ਜੀ।
ਹਾਂਜੀ
ਹਾਂਜੀ, ਤਾਂ ਵੀਰ ਜੀ ਆ ਗਈਆਂ ਆਪਣੇ ਕੋਲੇ ਸੂਈਆਂ ਸਵਾਈਆਂ ਵਹਿੜਾਂ ਆ ਗਈਆਂ ਤੇ ਚੰਗੀ ਝੋਟੀ ਆ ਗਈ ਸੂਈ ਕੋਲੇ, ਚੰਗੇ ਰਿਕਾਰਡ ਵਾਲੀ।
ਹਾਂਜੀ ਵੀਰ ਜੀ, ਚੰਗੇ ਰਿਕਾਰਡ ਵਾਲੀ ਵੀਰ ਜੀ।
ਕਿਆ ਬਾਤ ਆ, ਤਾਂ ਚੰਗੇ ਰਿਕਾਰਡ ਵਾਲੀਆਂ ਨੇ। ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ ਕਰੋ ਜੀ।
ਤਾਂ ਵੀਰੇ ਕਰੀਏ ਸ਼ੁਰੂ। ਪਹਿਲੇ ਨੰਬਰ ਵਾਲੇ ਝੋਟੀ ਬਾਰੇ ਦੱਸੀ ਵੀਰੇ।
ਝੋਟੀ ਵੀਰ ਜੀ ਤਾਜੀ ਸੂਈ ਜੇ।
ਤਾਜੀ ਸੂਈ ਆ ਜੀ, ਦੂਜਾ ਦੇਣਾ।
ਹਾਂਜੀ, ਦੂਜਾ ਦਿਨ ਅੱਜ ਸੂਈ ਨੂੰ ਖਲੋ ਹਾਂਜੀ, ਸੱਤ ਕਿਲੋ ਬੋਲਾ ਹੋਏਗਾ ਇਸ ਟਾਈਮ।
ਠੀਕ ਆ, ਅੱਛਾ ਜੀ।
ਹਾਂਜੀ, ਦੂਜਾ ਸੂਆ ਜੀ, ਪਹਿਲੇ ਸੂਏ ਦਾ ਰਿਕਾਰਡ ਜੇ ਦਸ ਕਿਲੋ ਦਾ।
ਤਾਂ ਸੂਆ ਦੂਜਾ ਆ ਗਿਆ ਵੀਰੇ। ਠੀਕ ਹੈ ਜੀ।
ਹਾਂਜੀ
ਤਾਂ ਦੂਜੇ ਸੂਏ ਸੂਈ ਯਾਰ ਕੀ। ਤਾਂ ਵੇਖੋ ਵੀਰੇ, ਉਹ ਤਾਜੀ ਸੂਈ ਝੋਟੀ ਆ, ਐ ਸਿੰਗ ਸੁੰਗ ਦੀ ਕੁਆਲਿਟੀ ਤੇ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ, ਸਫਾਈਆਂ ਬਹੁਤ ਨੇ, ਲੈ ਥਣ ਥੁਣ ਵਧੀਆ ਲੱਗਿਆ ਹਨਾ ਵੀਰੇ।
ਹਾਂਜੀ ਵੀਰ ਜੀ।
ਸੋਹਣੀ ਝੋਟੀ ਆ, ਰਾਜੀ ਆ। ਤਾਂ ਸਿੰਗ ਸੁੰਗ ਦੀ ਬਹੁਤ ਸੋਹਣੀ ਆ ਝੋਟੀ ਵੀਰੇ। ਤਾਂ ਬਾਕੀ ਏਰੀਏ 'ਚ ਇਧਰ ਵੀਰ ਉਹਨਾਂ ਦਾ ਰੇਟ ਬਿਲਕੁਲ ਹੀ ਜਾਇਜ਼ ਹੁੰਦਾ, ਵੀਡੀਓ ਐਂਡ ਤਾਈਂ ਜ਼ਰੂਰ ਵੇਖ ਲਿਓ। ਤਾਂ ਪਸ਼ੂ ਵੀ ਸਾਫ ਸੁਥਰਾ ਹੁੰਦਾ। ਬੱਚਾ ਕੀ ਪਾਲਿਆ ਵੀਰ ਜੀ ਇਹਨੇ?
ਮਗਰ ਇਹਦੇ ਕੱਟਾ ਹੀ ਜੇ।
ਕੱਟਾ ਗਿਆ।
ਹਾਂਜੀ,
ਠੀਕ ਹੈ ਜੀ। ਤਾਂ ਵੀਰ ਜੀ ਚਵਾ ਕਿਵੇਂ ਦਾ ਨਿਕਲਿਆ ਇਹਦਾ?
ਚਵਾ ਵੀਰ ਜੀ ਇੱਕ ਨੰਬਰ, ਠੰਡੀ ਧੀਰੀ ਪੋਲੀ ਧਾਰ ਨੂੰ ਵਰਗੀ।
ਇੱਕ ਨੰਬਰ। ਅੱਛਾ, ਲਾਉਣਾ ਬੱਚਾ ਲਾ ਦਿਓ।
ਲਾ ਲਓ ਲਾ ਲਓ,
ਵੇਖੋ ਵੀਰੇ, ਪਤਾ ਲੱਗ ਜਾਂਦਾ ਦੂਰੋਂ ਵੀਰਾਂ ਨੂੰ ਕਿ ਪਸ਼ੂ ਦਾ ਚਵਾ ਕਿਵੇਂ ਦਾ ਵਾ। ਤਾਂ ਬਾਕੀ ਵੀਰਿਓ ਰੇਟ ਵੀ ਵੀਰ ਉਹਨਾਂ ਦਾ ਜਾਇਜ਼ ਹੁੰਦਾ ਜੀ। ਸੋਹਣੀ ਝੋਟੀ ਹੈ ਵੀਰਿਓ, ਐ ਫੇਸ ਕੁਆਲਿਟੀ ਦੀ ਗੱਲ ਕਰੀਏ ਤੇ ਥਣ ਥੁਣ ਬੜਾ ਪਿਆਰਾ ਲੱਗਿਆ ਜੀ।
ਧਾਰ ਧੂਰ ਬੜੀ ਪੋਲੀ ਜੀ।
ਠੀਕ ਹੈ, ਥਣ ਬੜਾ ਪਿਆਰਾ ਲੱਗਿਆ ਨਾ, ਚਵਾ ਵਧੀਆ ਫਿਰ।
ਸਾਰੇ ਬੰਨ
ਬੰਨੇ ਬੱਚਾ ਜੀ, ਬੰਨੇ ਆ ਗਈ ਜੀ।
ਬੰਨ। ਹਾਂਜੀ ਹਾਂਜੀ ਆ ਗਏ।
ਵੇਖੋ ਵੀਰਿਓ, ਬਹੁਤ ਚੰਗੀ ਝੋਟੀ ਹੈ, ਥਣ ਬੜਾ ਪਿਆਰਾ ਲੱਗਿਆ ਤੇ ਚਵਾ ਚੈੱਕ ਕਰ ਲਓ ਲਾਗੇ ਤੋਂ। ਕਿਆ ਬਾਤ ਹੈ, ਮੋਟੀ ਧਾਰ, ਬਹੁਤ ਵਧੀਆ ਚਵਾ ਲੱਗਿਆ ਜੀ।
ਚਵਾ ਤੇ ਭਾਜੀ ਬੜਾ ਪੋਲਾ।
ਇੱਕ ਨੰਬਰ ਚਵਾ ਲੱਗਿਆ ਜੀ। ਠੀਕ ਹੈ ਵੀਰ ਜੀ, ਠੀਕ ਹੈ। ਹਾਂ, ਤੋਰ ਦਿਓ ਇੱਕ ਵਾਰੀ।
ਤੋੜੋ।
ਵੇਖੋ ਵੀਰੇ, ਚੰਗੀ ਝੋਟੀ ਆ ਗਈ ਆ, ਚਵਾ ਇੱਕ ਨੰਬਰ ਲੱਗਿਆ, ਤਾਜੀ ਸੂਈ ਆ। ਤਾਂ ਸਿੰਗ ਦੀ ਕੁਆਲਿਟੀ, ਫੇਸ ਕੁਆਲਿਟੀ ਬਹੁਤ ਸੋਹਣੀ ਆ।
ਆ ਜਾ ਬੱਚਾ ਇੱਥੇ।
ਤਾਂ ਚੈੱਕ ਕਰ ਲਓ ਇੱਕ ਵਾਰੀ ਫੇਰ ਤੋਰਾ। ਤਾਂ ਇਹ ਬੋਲਾ ਸੱਤ ਕਿਲੋ ਵੀਰ ਜੀ,
ਹਾਂਜੀ ਭਾਜੀ, ਸੱਤ ਸਾਢੇ ਤਿਆਰ ਹੋਏਗਾ।
ਇਹ ਸੱਤ ਅੱਠ ਸੱਠ ਵਿੱਚ ਤਿਆਰ ਆ।
ਹਾਂਜੀ ਹਾਂਜੀ ਹਾਂਜੀ, ਅੱਠ ਹੋਏਗਾ ਭਾਜੀ, ਅੱਠ ਸੱਤ ਲਾਓ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਵੇਖੋ ਵੀਰੇ, ਬਹੁਤ ਸੋਹਣੀ ਝੋਟੀ ਆ, ਲੇਵੇ ਦੀਆਂ ਸਫਾਈਆਂ, ਚਵਾ ਇੱਕ ਨੰਬਰ ਲੱਗਿਆ, ਤਾਂ ਤਾਜੀ ਸੂਈ ਆ ਵੀਰਿਓ। ਰੇਟ ਦੀ ਗੱਲ ਕਰਦੇ ਆ ਵੀਰੋ ਉਹਨਾਂ ਕੋਲੇ, ਤਾਂ
ਮ- ਇੱਕੋ ਜਿਹੇ ਵੇਖ ਲਓ ਚਾੜੇ ਥਣ ਭਾਜੀ ਹੈਂ, ਥਣ ਇੱਕੋ ਜਿਹੇ।
ਸਫਾਈਆਂ ਨੇ ਜੀ। ਤਾਂ ਵੀਰ ਜੀ, ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਹੋ ਜੀ ਝੋਟੀ?
ਮੁੱਲ ਤੇ ਭਾਜੀ ਚੱਲ ਵੀ ਅੱਸੀ ਪਚਾਸੀ ਨਹੀਂ ਕਰਨਾ ਆਪਾਂ, ਜੇ ਅੱਜ ਦੇਣੀ ਪਝੱਤਰ ਹਜ਼ਾਰ ਦੀ ਦੇ ਦਈਏ।
ਹਾਂਜੀ, ਠੀਕ ਹੈ ਜੀ, ਕਰਦੇ ਛੋਟ ਛੱਪਾ ਹੈ ਨਾ ਜੀ।
ਹਾਂਜੀ, ਕਰ ਦੋ ਤੁਸੀਂ
ਦੋ ਹਜ਼ਾਰ ਛੱਡ ਦਿਓ ਵੀਰੇ, ਤਿਹੱਤਰ ਦੀ,
ਪੂਰੇ ਅੱਸੀ ਹਜ਼ਾਰ ਦੀ, ਸੱਤਰ ਦੀ ਜਾਣ ਦੋ, ਸੱਤਰ ਦੀ ਕਰਦੀ ਹੋਰ
ਸੱਤਰ ਦੀ। ਕਿਆ ਬਾਤ ਹੈ
ਆਹ ਹੋਰ ਛੱਡ ਮੇਰਾ ਵੀਰ,
ਜੀ। ਉਹ ਵੀਰ ਜੀ ਸੁਣੋ, ਹੋਰ ਛੱਡੋ ਜੀ,
ਕਰੋ ਮਾਨਤਨ ਹਲੇ। ਖਾਣ ਥੁਣ ਵੇਖੋ
ਦੋ ਹਜ਼ਾਰ ਹੀ ਤੂੰ ਵੀ
ਹੋਰ ਛੱਡੋ ਵੀਰ
ਝੋਟੀ ਦਾ।
ਛੱਡ, ਹੋਰ ਛੱਡ ਦੇ ਦੋ ਹੋਰ, ਅਠਾਹਠ ਹਜ਼ਾਰ।
ਜੀ ਦੇ। ਕਿਆ ਬਾਤ ਹੈ ਜੀ। ਦੋ ਹੋਰ ਅਠਾਹਠ ਹਜ਼ਾਰ ਦੀ
ਇੱਕ ਹਜ਼ਾਰ ਹੋਰ ਛੱਡੋ, ਸਤਾਹਠ ਦੀ ਜਾਣ ਦੇ ਵੀ
ਜਦੋਂ ਤੂੰ ਵੀ ਮਾਨਤਨ ਕਰਦਾ ਤੇ ਕਰਦੇ ਮੇਰਾ ਵੀਰ, ਕਿਹੜੀ ਗੱਲ ਤੇਰੀ ਬੜੀ ਮੋਰਨੀ ਵੀਰ।
ਜੀ, ਪੂਰੇ ਛਿਆਹਠ ਦੀ। ਤੇ ਵੇਖੋ ਵੀਰਿਓ, ਸਾਰਾ ਸਿਆਲ ਚੋ ਗਿਆ ਵੀ ਪੂਰਾ ਨਵਾਂ ਪਸ਼ੂ ਆ, ਚੰਗੀ ਝੋਟੀ ਆ ਵੀਰਿਓ, ਤਾਜੀ ਸੂਈ ਆ, ਬੋਲੇ ਤੇ ਆ, ਚਵਾ ਇੱਕ ਨੰਬਰ ਲੱਗਿਆ ਵੀਰੇ।
ਜਾਣ ਦੋ ਭਾਜੀ।
ਤਾਂ ਤੁਸੀਂ ਰੇਟ ਚੈੱਕ ਕਰ ਹੀ ਲਿਆ ਵੀਰ ਉਹਨਾਂ ਦਾ ਰੇਟ ਬਹੁਤ ਜਾਇਜ਼ ਹੁੰਦਾ ਹਰੇਕ ਵੀਡੀਓ 'ਚ। ਤਾਂ ਐ ਲੇਵੇ ਲੂਵੇ ਦੀਆਂ ਸਫਾਈਆਂ, ਤਾਂ ਛਿਆਹਠ ਹਜ਼ਾਰ ਦੀ ਹੋ ਜੀ। ਚਵਾ ਤੁਹਾਨੂੰ ਵੀਰੇ ਵਿਖਾਲ ਦਿੱਤਾ, ਇੱਕ ਨੰਬਰ ਇਹਨੂੰ ਚਵਾ ਲੱਗਿਆ ਜੀ, ਬਹੁਤ ਚੰਗੀ ਝੋਟੀ ਆ। ਹਾਂਜੀ, ਦੂਜੇ ਨੰਬਰ ਤੇ ਆ ਗਈ ਵੈੜ ਜੀ,
ਇਹ ਵੀ ਤਾਜੀ ਸੂਈ ਜੀ, ਚਾਰ ਦੰਦ ਜੀ, ਠੰਡੀ ਸੀਲ ਬੜੀ।
ਚਾਰ ਦੰਦ ਆ, ਤਾਜੀ ਸੂਈ। ਕਿਆ ਬਾਤ ਹੈ, ਥਣ ਨੋਕ ਵਾਲਾ ਜੀ।
ਹਾਂਜੀ ਹਾਂਜੀ ਭਾਜੀ,
ਹਾਂਜੀ ਭਾਜੀ, ਮਗਰੀ ਤੇ ਵੱਛੀ ਜੀ।
ਬੱਚਾ ਕੀ ਪਾਇਆ ਜੀ ਇਹਨੇ?
ਹਾਂਜੀ ਹਾਂਜੀ ਹਾਂਜੀ
ਇਹ ਵੱਛੀ ਹੈਗੀ ਆ, ਆ ਜਿਹੜੀ ਹੈਗੀ ਆ ਜੀ। ਠੀਕ ਹੈ ਜੀ। ਤੇ ਵੇਖੋ ਵੀਰਿਓ, ਸੋਹਣੀ ਵੈੜ ਆ, ਤਾਜੀ ਸੂਈ ਆ, ਤਾਂ ਮਗਰ ਵੀ ਇਹਦੇ ਆ ਵੱਛੀ ਆ ਗਈ ਜੋ। ਵੇਖੋ ਵੀਰਿਓ, ਸਫਾਈਆਂ ਲੇਵੇ ਦੀਆਂ।
ਪਹਿਲਾ ਸੂਆ ਜੀ, ਚੌਗੀ ਜੇ ਮੂੰਹ ਜੇ
ਚਾਰ ਦੰਦ ਆ ਜੀ, ਕੱਦ ਕਾਠ ਵਾਲੀ ਆ ਵੀਰੇ, ਫੈਂਡ ਚੰਗੀ ਆ ਉਹ ਫਿਰ ਵੈੜ ਦੀ ਹਨਾ ਜੀ।
ਹਾਂਜੀ, ਅੱਠ ਨੌ ਕਿਲੋ ਦੁੱਧ ਤਿਆਰ ਹੋਏਗਾ। ਹਾਂਜੀ ਭਾਜੀ, ਫੈਨ ਚੰਗੀ ਜੀ।
ਭਾਜੀ।
ਤਾਂ ਸੀਸ ਲੱਗ ਵੀ ਬਹੁਤ ਆ। ਵੇਖੋ ਵੀਰੇ, ਧੁੰਨ ਵਾਲੀ ਆ ਗਈ ਵੈੜ, ਨੋਕ ਵਾਲਾ ਥਣ, ਕੱਦ ਕਾਠ ਬਹੁਤ ਸੋਹਣਾ ਆ ਵੱਛੀ ਵੀਰਿਓ।
ਹਾਂਜੀ ਭਾਜੀ,
ਕੀ ਬਾਤ ਹੈ ਜੀ, ਥਣ ਬੜਾ ਪਿਆਰਾ ਲੱਗਿਆ ਜੀ।
ਆਨੇ
ਠੀਕ ਹੈ ਜੀ,
ਠੰਡੇ ਸੀਲ ਆ, ਜਿੱਦਾਂ ਮਰਜ਼ੀ ਚੋਵੇ, ਕਿਤੇ ਲੱਤ ਨਹੀਂ ਹਿਲਾਉਣੀ ਥੋੜੀ ਨੇ।
ਠੀਕ ਹੈ ਜੀ। ਤਾਂ ਵੀਰ ਜੀ ਇਹਦਾ ਮੁੱਲ ਕੀ ਕਰ ਲੈਣਾ?
ਦੇ ਦੀ ਭਾਜੀ ਤਰਤਾਲੀ ਹਜ਼ਾਰ ਦੀ, ਤਰਤਾਲੀ ਹਜ਼ਾਰ ਦੀ।
ਹਾਂਜੀ, ਤਰਤਾਲੀ ਦੀ, ਉਹ ਚੋਂ ਵੀ ਛੋਟ ਛੱਪਾ।
ਹਾਂਜੀ, ਕਰ ਦੋ ਤੁਸੀਂ,
ਜਾਇਜ਼ ਕਰ ਕਰ ਮੇਰਾ ਵੀਰ,
ਕਿਆ ਬਾਤ ਹੈ ਜੀ।
ਕਰ ਦੋ ਮਾਨਤਾਨ ਖੁੱਲਾ ਹੋ ਕਰਕੇ।
ਪੰਤਾਲੀ ਦੀ ਨਹੀਂ ਦੇਣੀ, ਚਾਲੀ ਦੀ ਵੀ ਨਹੀਂ ਦੇਣੀ, ਅਠੱਤੀ ਹਜ਼ਾਰ ਦੀ।
ਅਠੱਤੀ ਹਜ਼ਾਰ ਦੀ, ਇੱਕ ਹਜ਼ਾਰ ਹੋਰ ਸੈਂਤੀ ਦੀ।
ਹਾਂਜੀ, ਜਾਣ ਦੋ ਭਾਜੀ, ਤੁਸੀਂ ਕਹਿਤਾ।
ਸੈਂਤੀ ਹਜ਼ਾਰ ਦੀ ਹੋ ਜੂ ਵੀਰੇ, ਤਾਜੀ ਸੂਈ ਆ, ਐ ਧੁੰਨ ਧੰਨ ਵਾਲੀ ਆ।
ਹੋਰ ਵੀ ਕੋਈ ਹੈ ਗੁੰਜਾਇਸ਼ ਤੇ ਹੋਰ ਵੀ ਕੋਈ ਮੈਂ ਕਰਨੇ ਤੇ ਕਰਦੇ ਮੇਰਾ
ਹਾਂਜੀ, ਕਰਦੀ ਮਾਨਤਾਨ ਹੋਰ ਵੀ
ਕਰਦੇ ਕੋਈ ਨਹੀਂ ਮੇਰਾ ਵੀ।
ਇੱਕ ਹਜ਼ਾਰ ਹੋਰ ਜਾਣ ਦੋ।
ਛੱਤੀ ਹਜ਼ਾਰ ਦੀ।
ਛੱਤੀ ਹਜ਼ਾਰ ਦੀ ਭਾਜੀ, ਅੱਠ ਨੌ ਕਿਲੋ ਦੁੱਧ ਤਿਆਰ।
ਕਿਆ ਬਾਤ ਹੈ ਜੀ। ਵੇਖੋ ਵੀਰਿਓ, ਰੇਟ ਜਮਾਂ ਹੀ ਜਾਇਜ਼ ਆ, ਕੱਦ ਕਾਠ ਵਾਲੀ ਵੈੜ ਆ, ਸੀਲ ਸਲਾਗਾ, ਮਗਰੀ ਵੀ ਵੱਛੀ ਆ ਗਈ। ਹਾਂ ਨਾ, ਛੱਤੀ
ਛੱਤੀ ਹਜ਼ਾਰ।
ਇੱਕ ਹਜ਼ਾਰ ਹੋਰ ਛੱਡ ਯਾਰ, ਪੈਂਤੀ
ਹਜ਼ਾਰ ਦੀ। ਕਿਆ
ਪੈਂਤੀ ਦੀ ਜਾਣ ਦੋ ਇਹ ਵੀ ਭਾਜੀ, ਪਟਾਕੇ
ਕਰਦੇ ਆ ਪੂਰਾ ਪੈਂਤੀ
ਪੈਂਤੀ ਦੀ, ਕਿਆ
ਪਾਉਣੇ ਆ।
ਹਜ਼ਾਰ ਦੀ ਵੱਛੀ ਦੇ ਦੇਣੀ ਆ।
ਪਟਾਕੇ ਪੈਣ ਵਾਲੀ ਗੱਲ ਆ ਵੀਰੇ। ਐਨ ਤੋਕਣਾ ਭਾ ਪਸ਼ੂ ਮਿਲਦੇ ਤੁਹਾਡੇ ਕੋਲ, ਇੱਧਰਲੀ ਏਰੀਏ 'ਚ ਰੇਟ ਜਾਇਜ਼ ਹੁੰਦਾ ਵੀਰਿਓ।
ਪਟਾਕੇ ਪਾਉਣੇ ਨੇ ਭਾਜੀ। ਚੌਗੀ ਵੱਛੀ ਸਾਈ ਵਾਲੀ, ਠੰਡੀ ਸੀਲ
ਤਾਂ ਬਹੁਤ ਹੀ ਸੋਹਣੀ ਵੈੜ ਆ, ਨੋਕ ਵਾਲਾ ਥਣ ਆ, ਮਗਰ ਵੱਛੀ ਆ ਗਈ।
ਫਿਕਸ ਆਰਡਰ ਵਾਲੀ।
ਤਾਂ ਰੇਟ ਤੁਸੀਂ ਚੈੱਕ ਕਰ ਹੀ ਲਿਆ ਵੀਰ ਉਹਨਾਂ ਦਾ। ਹਾਂਜੀ, ਅਗਲੇ ਬੰਨੇ ਆ ਗਈ ਜਰਸੀ।
ਇਹ ਵੀ ਵੈੜ ਗੱਭਣ ਜੇ, ਜਰਸੀ ਪੰਜਾਬ ਵਾਲੀ।
ਇਹ ਗੱਭਣ ਆ ਗਈ ਆ ਜੀ
ਹਾਂਜੀ,
ਦਸ ਲੈ ਜੂ, ਦਸ ਲੈ ਜੂ ਕੋਈ ਦਸ ਦੇ
ਪੰਜਾਬ ਵਾਲੀ। ਦਿਨ ਕਿੰਨੇ ਲੈ ਜੂ?
ਦਸ ਕੁ ਦਿਨ ਕੱਢੇਗੀ।
ਦਸ ਲੈ ਜੂ।
ਆ ਲੈ ਜੂ।
ਹਾਂਜੀ ਭਾਜੀ, ਖੜੂਗੀ ਜੀ।
ਖੋਲੋ ਵੀਰ ਜੀ। ਵੇਖੋ ਵੀਰੇ, ਦਿਨ ਦਸ ਲੈ ਜੂਗੀ, ਜਰਸੀ ਵੈੜ ਆ ਗਈ ਆ, ਐ ਨਿੱਘਾ ਨਿੱਘਾ ਕੰਨ ਆ ਗਿਆ, ਥਣ ਥੁਣ ਚੰਗਾ ਲੱਗਿਆ, ਸਿੱਧੀ ਸਾਦੀ ਉੱਪਰੋਂ ਵੀਰਿਓ, ਐ ਜਮਾਂ ਹੀ ਬਹੁਤ ਹੀ ਸੋਹਣੀ ਵੈੜ ਇਹ ਵੀ,
ਚੰਗੀ ਹੈ, ਚੰਗੀ ਹੈ, ਜਿਹੜਾ ਕੋਈ ਵੀਰ ਭਰਾ ਦਸ ਦਿਨ ਸਾਂਭ ਲੇਗਾ ਨਾ।
ਬਹੁਤ ਚੰਗੀ ਵੈੜ ਆ।
ਹਾਂਜੀ,
ਰੋਕਿਓ ਵੀਰ ਜੀ, ਰੋਕਿਓ ਰੋਕਿਓ। ਵੇਖੋ ਵੀਰੋ, ਲਾਗੇ ਤੋਂ ਥਣ ਦੀ ਕੁਆਲਿਟੀ, ਬਹੁਤ ਹੀ ਪਿਆਰਾ ਥਣ ਲੱਗਿਆ ਚਵਾਈ ਵਾਲਾ। ਦਿਨ ਦਸ ਲੈ ਜੂ ਹਨਾ ਜੀ, ਪਰ ਬਣੂ ਬਣੂ ਬਹੁਤ ਆ।
ਹਾਂਜੀ ਹਾਂਜੀ ਭਾਜੀ, ਢਿੱਲਾ ਬੜੀਆਂ ਜੇ ਵੇਖੋ।
ਠੀਕ ਹੈ ਜੀ।
ਹਾਂਜੀ,
ਉਹਦਾ ਮਾੜਾ ਜਿਹਾ ਕਰਦੀ ਯਾਰ ਕਰਤਾ ਹੀ।
ਤਾਂ ਵੀਰ ਜੀ ਇਹਦਾ ਮੁੱਲ ਕੀ ਕਰ ਲੈਣਾ?
ਮੁੱਲ ਭਾਜੀ ਦੇ ਦਈਏ ਬਤਾਲੀ ਹਜ਼ਾਰ ਦੀ।
ਬਤਾਲੀ ਦੀ?
ਹਾਂਜੀ, ਕਰ ਦੋ ਤੁਸੀਂ।
ਉਹ 'ਚੋਂ ਵੀ ਛੋਟ ਛੱਪਾ ਦੋ ਛੱਡ ਦਿਓ, ਚਾਲੀ ਦੀ,
ਇਹ ਵੀ ਜਾਣ ਦੋ, ਦੋ ਹੋਰ ਛੱਡੋ, ਅਠੱਤੀ ਹਜ਼ਾਰ ਦੀ ਜਾਣ ਦੋ।
ਅਠੱਤੀ ਹਜ਼ਾਰ ਦੀ।
ਹਾਂਜੀ,
ਵੇਖੋ ਵੀਰੇ, ਇੱਕ ਵਾਰੀ ਲਾਗੇ ਤੋਂ ਥਣ ਬਹੁਤ ਹੀ ਪਿਆਰਾ ਲੱਗਿਆ। ਤੇ ਗੱਲ ਕਰੀਏ ਵੀਰੇ ਕੱਦ ਕਾਠ ਦੀ, ਬਹੁਤ ਸੋਹਣਾ, ਉੱਪਰੋਂ ਵੀ ਐ ਸਿੱਧੀ ਗਾਡਰ ਗੁੱਡਰ ਵਾਂਗੂ, ਤੇ ਫੇਸ ਕੁਆਲਿਟੀ ਬਹੁਤ ਸੋਹਣੀ ਲੱਗੀ ਵੈੜ ਨੂੰ। ਤੇ ਦਿਨ ਦਸ ਬਾਕੀ ਨੇ। ਹਾਂ ਨਾ ਹੋ ਗਈ ਹੁਣ ਅਠੱਤੀ ਦੀ।
ਅਠੱਤੀ ਦੀ ਕਰਦੀ ਹੋਰ
ਨਹੀਂ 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 ਨਹੀਂ, ਹੋਰ ਕਰ ਮੇਰਾ ਵੀ ਛੱਡ, ਹੋਰ ਛੱਡਣੀ ਉਹ ਛੱਡਣੀ ਨਹੀਂ, ਛੱਡਣੀ ਨਹੀਂ ਦੇਣੀ।
ਛੱਡੀ ਜਾਣ ਦੋ, ਉੜਦੀਆਂ ਵਾਲੇ ਰੇਟ ਯਾਰ ਹੀ
ਕਰ ਦੋ ਤੁਸੀਂ।
ਕਰ ਮੇਰਾ,
ਛੱਡ ਦੋ, ਚਲੋ ਸੈਂਤੀ
ਕਰ ਕਰ ਮੇਰਾ ਹੋਰ ਛੱਡ ਯਾਰ, ਪੈਂਤੀ ਦੀ ਜਾਨ,
ਇਹ ਜਾਣ ਦੋ ਪੈਂਤੀ ਹਜ਼ਾਰ ਦੀ ਯਾਰ,
ਪੈਂਤੀ ਦੀ।
ਪੈਂਤੀ ਹਜ਼ਾਰ ਦੀ ਜਾਨ ਦੇ ਮੇਰਾ।
ਪੈਂਤੀ ਹਜ਼ਾਰ ਦੀ ਤਿਆਰ ਕਰਕੇ ਵੈੜ ਪੰਤਾਲੀ ਹਜ਼ਾਰ ਦੀ ਜੇ।
ਕੋਈ ਫੋਨ ਲਾ ਲੇ ਬਾਕੀ।
ਹਾਂਜੀ, ਬਾਕੀ ਕਰ ਦਿਓ।
ਤਾਂ ਵੀਰਿਓ ਫੋਨ ਜ਼ਰੂਰ ਵੀਰ ਨੂੰ ਲਾ ਲਿਓ, ਰੇਟ ਜਮਾਂ ਹੀ ਜਾਇਜ਼ ਆ ਜੀ, ਬਹੁਤ ਸੋਹਣਾ ਰੇਟ ਕੀਤਾ ਵੀਰ ਨੇ। ਤਾਂ ਫਿਰ ਸੂਈਆਂ ਸਵਾਈਆਂ ਆ ਗਈਆਂ ਹਨਾ ਜੀ।
ਹਾਂਜੀ ਭਾਜੀ,
ਠੀਕ ਹੈ ਜੀ। ਤਾਂ ਵੇਖੋ ਵੀਰਿਓ, ਜਰਸੀਆਂ ਆ ਗਈਆਂ ਨੇ। ਤਾਂ ਹਾਂਜੀ, ਇਹਦੇ ਬਾਰੇ ਦੱਸੋ ਵੀਰ ਜੀ, ਪਹਿਲੇ ਨੰਬਰ ਤੋਂ।
ਇਹ ਵੀ ਵੈੜ ਸੂਈ ਜੇ, ਦਸ ਕਿਲੋ ਦੁੱਧ ਤਿਆਰ ਜੇ।
ਇਹ ਵੀ ਸੂਈ ਹੈ ਜੀ,
ਮੰਗਰੀ ਵੱਛੀ ਜੇ।
ਬੱਚਾ ਕੀ ਪਾਲਿਆ ਨੇ ਜੀ? ਕਿਆ ਬਾਤ ਆ, ਫੇਸ ਕੁਆਲਿਟੀ ਬਹੁਤ ਸੋਹਣੀ ਆ, ਤਾਂ ਲੇਵਾ ਬਹੁਤ ਪਿਆਰਾ ਲੱਗਿਆ ਵੀਰਿਓ।
ਉਹ ਉਧਰ ਵੱਛੀ ਵਾਲਾ ਜੇ, ਵੱਛੀ ਵਾਲਾ ਜੇ,
ਤਾਂ ਮਗਰ ਵੱਛੀ ਆ ਗਈ ਹੈ ਜਰਸੀ ਬੋਦੀ ਵਾਲੀ, ਐ ਨਿਗਾਹ ਨਿਗਾਹ ਕਰਨ ਆ ਗਿਆ, ਬਹੁਤ ਸੋਹਣੀ ਵੈੜ ਆ।
ਵੱਛੀ ਮਗਰ
ਇੱਕ ਥਣ ਚੰਗਾ, ਚਵਾ ਚੰਗਾ ਭਾਈ, ਪੋਲਾ ਚਵਾ ਐ, ਕੋਈ ਗੱਲ
ਕਿਆ ਬਾਤ ਹੈ ਜੀ,
ਠੰਡੀ ਸੀਲ ਬੜੀ ਪਰ ਉਹਨੇ ਆਣਾ ਤੁਰੀ ਜਾਣੀ।
ਬੜੀ ਭੋਲੀ ਹੈ।
ਕਿਆ ਬਾਤ ਹੈ ਜੀ। ਮਗਰ ਵੀ ਵੱਛੀ ਹੈਗੀ ਹੈ ਜੀ, ਵੱਛੀ ਵੀ ਚੰਗੇ ਸੀਮਨ ਦੀ ਆ।
ਹਾਂਜੀ ਹਾਂਜੀ
ਹਾਂਜੀ ਹਾਂਜੀ
ਕਿਆ ਬਾਤ ਆ। ਵੇਖੋ ਵੀਰੋ, ਜਿੰਨਾ ਵੀ ਇਹਨਾਂ ਦੀ ਡਿਮਾਂਡ ਹੁੰਦੀ ਆ, ਐ ਸੋਹਣੀ ਜਰਸੀ, ਕਿੱਲੇ ਬੱਜੀ ਵੀ ਵੀਰੇ ਸੋਹਣੀ ਲੱਗੇ ਤੇ ਲੇਵਾ ਲੂਆ ਵੀ ਸੋਹਣਾ ਲੱਗਿਆ। ਤੇ ਵੀਰ ਜੀ ਸ਼ਾਮ ਤਾਈਂ ਤਾਂ ਕਾਫੀ ਬਣ ਜਾਂਦੀ ਹੋਣੀ ਹਨਾ ਜੀ।
ਹਾਂਜੀ ਵੀਰ ਜੀ,
ਚਵਾਈ ਵਾਲਾ ਥਣ ਲੱਗਿਆ। ਤਾਂ ਵੀਰ ਜੀ ਇਹਦਾ ਮੁੱਲ?
ਮੁੱਲ ਤੇ ਭਾਜੀ ਕਰਨ ਨੂੰ ਕੀ ਕਰਦਾ ਪੰਜਾਹ ਕਰੀ ਜੋ ਪੰਤਾਲੀ, ਪਰ ਆਪਾਂ ਨਹੀਂ ਕਰਨੀ।
ਹਾਂਜੀ, ਕਿੰਨੇ ਦੀ ਹੋ ਜੀ ਵੀਰੇ?
ਤਰਤਾਲੀ ਦੀ ਦੇ ਦਈਏ।
ਤਰਤਾਲੀ ਦੀ।
ਹਾਂਜੀ,
ਠੀਕ ਹੈ ਜੀ, ਸੋਹਣੀ ਵੈੜ ਹੈਗੀ, ਕਿਆ ਬਾਤ ਹੈ।
ਕਰ ਦੋ ਬਾਕੀ ਮਾਨਤਾਨ ਤੁਸੀਂ।
ਥਣ ਤੋਂ ਲੈ ਕੇ ਲੇਵੇ ਤੋਂ ਫੇਸ ਕੁਆਲਿਟੀ ਤੇ ਮਗਰ ਵੀ ਵੱਛੀ ਹੈਗੀ।
ਮਗਰੀ ਵੱਛੀ ਆ ਭਾਜੀ।
ਹਾਂਜੀ, ਮਗਰ ਬਸ
ਤਰਤਾਲੀ ਚ ਦੋ ਛੱਡ ਦਈਏ ਵੀਰੇ, ਇਕਤਾਲੀ ਦੀ
ਇਕਤਾਲੀ ਦੀ ਕਰ ਦੋ ਮਾਨਤਾਨ ਵੀਰ ਜੀ।
ਹੈ ਵੀਰ ਜੀ?
ਕੋਈ ਹੋਰ ਛੱਡੋ ਵੀਰ ਜੀ, ਛੱਡਣੀ ਆ ਹੋਰ ਹੋਰ ਛੱਡਣੇ ਨੇ
ਛੱਡੀਏ, ਦੋ ਛੱਡ ਦਈਏ ਜੀ, ਹਜ਼ਾਰ ਘੱਟ ਚਾਲੀ ਦੀ ਹੋ ਗਈ,
ਇੱਕ ਹਜ਼ਾਰ ਹੋਰ ਛੱਡੋ, ਅਠੱਤੀ ਹਜ਼ਾਰ ਦੀ ਜਾਨ।
ਹੋਰ ਹਜ਼ਾਰ ਛੱਡ, ਅਠੱਤੀ ਹਜ਼ਾਰ, ਅਠੱਤੀ ਹਜ਼ਾਰ, ਅਠੱਤੀ ਦੀ ਦੇ।
ਅਠੱਤੀ ਹਜ਼ਾਰ ਦੀ। ਬਾਕੀ ਕੋਈ ਫੋਨ ਲਾ ਲੇ ਹਨਾ ਜੀ ਵੀਰੇ, ਉਹ ਫੋਨ ਜ਼ਰੂਰ ਲਾ ਲਿਓ।
ਹਾਂਜੀ ਭਾਜੀ,
ਐ ਸੋਹਣੀ ਵੈੜ ਆ, ਥਣ ਸੋਹਣਾ ਲੱਗਿਆ, ਫੇਸ ਕੁਆਲਿਟੀ ਸੋਹਣੀ ਲੱਗੀ। ਤਾਂ ਮਗਰ ਵੀ ਵੀਰੇ ਇਹਦੇ ਵੱਛੀ ਆ ਗਈ ਆ, ਬਹੁਤ ਚੰਗੇ ਸੀਮਨ ਦੀ, ਬਹੁਤ ਚੰਗੀ ਵੈੜ ਆ ਵੀਰੇ। ਹਾਂਜੀ, ਅਗਲੇ ਬੰਨੇ ਆ ਗਈ ਵੈੜ ਜੀ।
ਇਹ ਵੀ ਵੈਰ ਸੂਈ ਜੇ, ਸੱਤ ਕਿਲੋ ਦੁੱਧ ਤਿਆਰ।
ਇਹਦਾ ਬੱਚਾ ਕੀ ਪਾਲਿਆ ਇਹਨੇ ਜੀ?
ਇਹਦੇ ਮਗਰ ਬੱਚਾ ਜੀ ਆ ਦੇਖੋ ਬੱਚਾ।
ਇਹਦੇ ਮਗਰ ਵੱਛਾ ਗਿਆ, ਸੱਤ ਕਿਲੋ ਦੁੱਧ, ਨੌ ਕਾਲਾ ਥਣ। ਠੀਕ ਹੈ ਜੀ। ਅੱਛਾ, ਆਹ ਵੱਛਾ ਗਿਆ, ਠੀਕ ਹੈ ਜੀ। ਹੈ ਵੱਡੇ ਪੱਲੇ 'ਚ ਵੀ, ਲੰਮੀ ਲੰਮੀ ਬੇਲ ਆ।
ਹਾਂਜੀ ਭਾਜੀ,
ਹਾਂਜੀ ਹਾਂਜੀ, ਇਹੋ ਜਿਹੇ ਸਾਹਮਣੇ ਵਾਲੀ ਆ ਦਿਹਾੜੀ ਨਾ ਪੱਠੇ ਪੁੱਠੇ ਨਹੀਂ।
ਹਾਂਜੀ, ਪੱਠਾ ਨਹੀਂ ਨਾ ਵੀਰ ਜੀ। ਇਹਦਾ ਮੁੱਲ?
ਮੁੱਲ ਭਾਜੀ ਜੈ ਜੀ ਦਾ ਉੱਡਣ ਵਾਲਾ ਏ, ਦੇ ਦੇ ਸਤਾਈ ਹਜ਼ਾਰ ਦੀ।
ਹਾਂਜੀ, ਸਤਾਈ ਹਜ਼ਾਰ ਦੀ।
ਹਾਂਜੀ,
ਟੋਕਰਾ ਨਾ ਭਰ ਲਓ ਭਾਈ, ਹੋਰ ਛੱਡ
ਦੋ ਹਜ਼ਾਰ ਜਾਣ ਦੀ ਹੈ, ਪੰਜੀ ਦੀ,
ਹੋਰ ਛੱਡ ਮੇਰਾ ਵੀਰ ਦੋ ਹਜ਼ਾਰ।
ਤੇਈ ਦੀ।
ਸਤਾਈ ਦੀ ਜਾਨ ਦੇ ਜੀ।
ਬਾਕੀ ਕੋ ਫੋਨ ਲਾ ਲੈ,
ਫੋਨ
ਹਾਂਜੀ ਭਾਜੀ,
ਬਾਈ ਹਜ਼ਾਰ ਦੀ।
ਲਾ ਲਈ ਬਾਈ ਦੀ ਜਾਨ ਤੈਨੂੰ
ਹਾਂ ਨਾ ਯਾਰ, ਤਾਂ ਵੀਰਿਓ ਫੋਨ ਲਾ ਲਿਓ ਬਾਈ ਹਜ਼ਾਰ ਦੀ।
ਜਾਨ ਦੇ ਭਾਜੀ।
ਨਹੀਂ ਨਹੀਂ ਮੋੜ
ਤਾਂ ਥਣ ਥੁਣ ਪਿਆਰਾ ਲੱਗਿਆ, ਫੋਨ ਜ਼ਰੂਰ ਲਾਇਓ ਵੀਰ ਉਹਨਾਂ ਨੂੰ। ਰੇਟ ਬਹੁਤ ਨੋਰਮਲ ਹੁੰਦੇ ਵੀਰ ਉਹਨਾਂ ਦੇ ਇਲਾਕੇ ਦੇ ਇੱਧਰ ਪਸ਼ੂਆਂ ਦੇ। ਤਾਂ ਵੱਡੀ ਵੈੜ ਆ ਗਈ ਵੀਰੋ ਡੱਬੀ, ਜਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਐਚ ਐਫ ਜਰਸੀ ਕ੍ਰੋਸ ਆ ਗਈ ਹਨਾ।
ਤਾਜੀ ਸੂਈ
ਸਤਾਰਾਂ ਅਠਾਰਾਂ ਕਿਲੋ ਦੁੱਧ ਤਿਆਰ ਜੇ।
ਸਤਾਰਾਂ ਅਠਾਰਾਂ ਕਿਲੋ ਤਿਆਰ ਆ।
ਹਾਂਜੀ, ਚੌਥਾ ਪੰਜਵਾਂ ਦਿਨ ਅੱਜ ਕੋਈ ਬੋਲਾ ਲਾ ਲੇ, ਦੁੱਧ ਲਾ ਲੇ।
ਤਾਂ ਲੇਵਾ ਲੱਗਿਆ ਥੱਬਿਆਂ ਵਾਲਾ ਜੀ, ਪੰਡਾ ਪੁੰਡਾ ਪਾਈਆਂ ਥੱਲਿਓਂ ਵੀਰਿਓ, ਚੈੱਕ ਕਰ ਲਓ।
ਹਾਂ ਜੀ, ਬੱਚਾ ਇਹਦਾ ਭਾਈ।
ਵਛਿਆ ਗਿਆ ਜੀ, ਵੱਡੀ ਵੈੜ ਆ ਵੀਰੇ।
ਹਾਂਜੀ
ਤਾਂ ਬੋਲਾ ਕਿੰਨਾ ਵੀਰ ਜੀ ਹੈਗਾ? ਸਤਾਰਾਂ ਕਿਲੋ।
ਹਾਂਜੀ ਭਾਜੀ।
ਸਤਾਰਾਂ ਅਠਾਰਾਂ ਕਿਲੋ ਭਾਜੀ ਹੋਏਗਾ।
ਅੱਛਾ, ਸਤਾਰਾਂ ਅਠਾਰਾਂ ਕਿਲੋ ਆ,
ਹਾਂਜੀ,
ਹਾਂਜੀ,
ਕਿਆ ਬਾਤ ਆ। ਵੱਡੀ ਵੈੜ ਵੀਰੋ, ਲੰਮੀ ਬੇਲ ਆ, ਐ ਲੇਵਾ ਲੂਵਾ ਚੰਗਾ ਲੱਗਿਆ, ਪੰਡਾ ਪੁੰਡਾ ਥੱਲਿਓਂ ਪਾਈਆਂ ਪੂਰੀਆਂ। ਥਣ ਬੜਾ ਪਿਆਰਾ ਚਵਾਈ ਵਾਲਾ, ਵੱਡੀ ਵੈੜ ਵੀਰੋ, ਚੈੱਕ ਕਰੋ।
ਬਾਕੀ ਚਵਾਈ ਬੜੀ ਹੈ ਭਾਜੀ, ਐਡੇ ਮੋਟੇ ਥਾਣੇ ਆ ਨਾ, ਏਡੀ ਏਡੀ ਮੋਟੀ ਧਾਰ ਵਾ।
ਲੇਵਾ ਲੂਵਾ ਬੜਾ ਸ਼ਾਨਦਾਰ ਲੱਗਿਆ ਜੀ। ਤਾਂ ਵੇਖੋ ਵੀਰੋ ਫੇਸ ਕੁਆਲਿਟੀ, ਐ ਨਿੱਘਾ ਨਿੱਘਾ ਕੰਨ ਆ ਗਿਆ, ਬਰੀਡ ਫੁੱਲ। ਤਾਂ ਵੀਰ ਜੀ ਇਹਦਾ ਮੁੱਲ ਕੀ ਕਰ ਦੇਣਾ ਵੱਡੀ ਵੈੜ ਦਾ?
ਮੁੱਲ ਭਾਜੀ ਇਹਦਾ ਵੀ ਉੱਡਣ ਵਾਲਾ ਏ, ਕੋਈ ਪੈਂਹਠ ਸੱਤਰ ਨਹੀਂ, ਸੱਠ ਦੀ ਦੇ ਦਈਏ।
ਹਾਂਜੀ, ਦੋ ਛੱਡ ਦਿਓ ਅਠਵੰਜਾ ਦੀ, ਜਾਇਜ਼ ਆ।
ਦੋ ਹਜ਼ਾਰ ਹੀ ਹੋਰ ਛੱਡੋ, ਛਪੰਜਾ ਹਜ਼ਾਰ ਦੀ ਜਾਨ।
ਛਪੰਜਾ ਹਜ਼ਾਰ ਦੀ ਜੀ,
ਛੱਡ ਦੇ ਹੋਰ ਹਜ਼ਾਰ ਮੇਰਾ ਵੀ ਪਚਵੰਜਾ ਦੀ
ਪਚਵੰਜਾ ਦੀ,
ਪਚਵੰਜਾ ਹਜ਼ਾਰ ਦੀ
ਜਾਨ।
ਪਚਵੰਜਾ ਦੀ। ਬਾਕੀ ਕੋਈ ਫੋਨ ਲਾ ਲਈ ਯਾਰ, ਹਨਾ।
ਦਿਆਂਗੇ ਤਾਜ਼ੀਆਂ ਸਹੀ। ਹਾਂਜੀ ਭਾਜੀ।
ਦੁੱਧ ਤੂੰ ਵੀ ਕਰਨੀ ਤੇ ਕਰ ਲਈ ਮੇਰਾ ਵੀਰ।
ਤਾਂ ਇਹ ਇਹ ਬੋਲੇ ਤੇ ਬੋਲੇ ਲੱਥ ਗਈ ਹੋਣੀ ਹਨਾ ਉਹ ਬੱਚਾ।
ਹਾਂਜੀ, ਲੱਥ ਗਿਆ ਜੀ ਬੋਲਾ।
ਅੱਛਾ, ਬੋਲੇ ਸਾਫ਼ ਕਰਤੀ।
ਹਾਂ, ਚੌਥਾ ਕੁ ਦਿਨ
ਚੌਥਾ ਦਿਨ ਆ।
ਹਾਂਜੀ।
ਤਾਂ ਵੇਖੋ ਵੀਰੇ, ਚੌਥਾ ਦਿਨ ਆ, ਵੱਡੇ ਪੱਲੇ ਜਾਂ ਲੇਵੇ ਵਾਲੀ ਬਰੀਡ ਵੈੜ ਆ ਗਈ ਆ ਜੀ। ਠੀਕ ਹੈ ਜੀ।
ਇਹ ਵੀ ਵੈੜ ਸੂਈ ਜੇ।
ਅਗਲਾ ਸੂਈ ਸਵਾਈ ਹੈ ਜੀ, ਕਾਲੀ ਵੈੜ ਆ ਗਈ ਲੇਵੇ ਵਾਲੀ,
ਹਾਂਜੀ। ਤਾਜੀ ਵੈੜ ਬਾਰਾਂ ਤੇਰਾਂ ਕਿਲੋ ਦੁੱਧ ਜੀ।
ਬਾਰਾਂ ਤੇਰਾਂ ਕਿਲੋ।
ਹਾਂਜੀ।
ਤਾਂ ਬੱਚਾ ਕੀ ਇਹਦਾ?
ਮਗਰੀ ਦਾ ਵੱਛੀ ਜਿਹੜੀ ਬੈਠੀ ਜੇ।
ਆਜ ਬੱਚੀ ਭਾਜੀ, ਆਜ ਬੱਚੀ ਤਾਜੀ ਆ ਨਾੜੂ ਤੇ
ਵੱਛੀ ਆ, ਆ ਵੱਛੀ ਆ ਗਈ ਆ ਨਾੜੂ ਤੇ ਵੱਛੀ।
ਤਾਜੀ ਨਾੜੂ ਥੱਲੇ ਮੈਲਾ ਮਾਰਨਾ ਹਲੇ ਵੈੜ ਨੇ।
ਅੱਛਾ, ਇਹ ਬੋਲੇ ਤੇ ਆ ਫਿਰ, ਹਨਾ ਜੀ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੋ, ਲੇਵਾ ਚੈੱਕ ਕਰੋ, ਕਿਆ ਬਾਤ ਹੈ ਜੀ, ਬਹੁਤ ਹੀ ਸ਼ਾਨਦਾਰ ਲੇਵਾ ਲੱਗਿਆ। ਤਾਂ ਵੱਡੀ ਕੱਦ ਕਾਠ ਵਾਲੀ ਵੀਰੋ, ਤਾਂ ਲੰਮੀ ਬੇਲ ਚੈੱਕ ਕਰੋ, ਐ ਬਹੁਤ ਹੀ ਸ਼ਾਨਦਾਰ ਵੈੜ ਆ ਵੀਰੋ। ਤਾਂ ਵੀਰ ਜੀ ਫੈਟ ਫੂਡ ਫਿਰ ਇਹ ਬਹੁਤ ਚੰਗੀ ਆਊ ਇਹਦੀ,
ਹਾਂਜੀ ਹਾਂਜੀ ਵੀਰ ਜੀ। ਬਾਕੀ ਚੰਗੀ ਦੀ ਵੈੜ ਵੱਡੇ ਪੱਲੇ ਦੀ।
ਥੋੜਾ ਸੇਵਾ ਕਰੇਗਾ ਪੰਦਰਾਂ ਕਿਲੋ,
ਨਹੀਂ ਵੱਡੇ ਪੱਲੇ ਜੇ ਲੇਵਾ ਬੜਾ ਸ਼ਾਨਦਾਰ ਲੱਗਿਆ ਆ।
ਹਾਂਜੀ
ਵੇਖੋ ਵੀਰੋ, ਲੇਵਾ ਚੈੱਕ ਕਰੋ ਵੈੜ ਦਾ, ਕੀ ਕਹਿੰਦੇ ਲੇਵੇ ਦੇ, ਤੇ ਥਣ ਬੜਾ ਪਿਆਰਾ।
ਪੰਦਰਾਂ ਕਿਲੋ ਕਰ
ਕਿਆ ਬਾਤ ਹੈ ਜੀ, ਬਹੁਤ ਸ਼ਾਨਦਾਰ ਵੈੜ ਆ।
ਸੇਵਾ ਦਾ ਭਾਜੀ, ਕੋਈ ਸੇਵਾ ਕਰੇਗਾ ਤੇ ਚੌਦਾਂ ਪੰਦਰਾਂ ਕਿਲੋ ਦੁੱਧ ਆਰਾਮ ਨਾਲ ਕਰ ਜੇਗੀ।
ਬਿਲਕੁਲ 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 ਵੱਡੀ ਵੈੜ ਆ। ਇਹਨਾਂ ਦੁੱਧ ਕੀ ਕਹਿੰਦਾ ਇਹਨੂੰ, ਹਨਾ ਜੀ।
ਹਾਂਜੀ ਹਾਂਜੀ।
ਅੱਗੋਂ ਦੁੱਧ ਵੀਰਾਂ ਦੀ ਸੇਵਾ ਦਾ, ਦੁੱਧ ਪਾਏ ਦਾ ਜੀ।
ਛੇ ਵਜੇ ਦਾ ਭਾਜੀ।
ਆ ਵੀਰੋ ਵੱਛੀ ਆ ਗਈ ਇਹਦੀ।
ਆਹ ਬੱਚੀ ਜੀ ਭਾਜੀ ਨਾੜੂ ਤੇ।
ਮੁੱਲ ਵੀਰ ਜੀ ਇਹਦਾ?
ਮੁੱਲ ਭਾਜੀ ਇਹਦਾ ਵੀ ਛੱਡਣ ਭਾਜੀ ਦੇ ਦਈਏ ਵੀ ਤਰਤਾਲੀ ਹਜ਼ਾਰ ਦੀ।
ਹਾਂਜੀ ਠੀਕ ਹੈ, ਦੋ ਛੱਡ ਦਿਓ, ਇਕਤਾਲੀ ਦੀ। ਵੇਖੋ ਵੀਰਿਓ,
ਹੋਰ ਛੱਡ ਮੇਰਾ ਵੀਰ, ਹੋਰ ਮਾਨ ਤਾਨ ਕਰਨਾ ਵੀਰ, ਵੀਰਾਂ ਭਰਾਵਾਂ ਦਾ ਬੜਾ ਪਿਆਰ ਕਰਦੇ ਨੇ ਵੀਰ, ਫੋਨ ਫਾਨ ਕਰਦੇ ਨੇ,
ਹੋਰ ਮਾਨਤਾਨ ਕਰ ਦਈਏ। ਕਿੰਨੇ ਦੀ ਵੀਰ ਜੀ ਫਿਰ? ਇੱਕ ਚਾਰ ਛੱਡ ਦਈਏ, ਚਾਲੀ ਦੀ।
ਅਠੱਤੀ ਹਜ਼ਾਰ ਦੀ ਜਾਣ ਦੇ
ਹੈਂ,
ਵੀਡੀਓ ਨਹੀਂ ਪਾਉਂਦੇ, ਵੀਡੀਓ ਨਹੀਂ ਪਾਉਂਦੇ।
ਅਠੱਤੀ ਹਜ਼ਾਰ ਦੀ।
ਅਠੱਤੀ ਦੀ?
ਹਾਂਜੀ।
ਅਠੱਤੀ ਹਜ਼ਾਰ ਦੀ ਦੇ ਦੇਣੀ ਆ ਵੀਰ।
ਕਿੱਥੋਂ ਲਿਆਉਂਦੇ ਇਹ ਬਹਾਨਾ ਵੀਰ ਜੀ ਕੱਢ ਕੱਢ ਇਹੋ ਜਿਹੇ ਪਸ਼ੂ?
ਇਹ ਮਾਲਕ ਮਹਾਰਾਜ ਗੁਰੂ ਰਾਮਦਾਸ ਦਿੰਦਾ ਜੀ, ਬਾਬਾ ਦੀਪ ਸਿੰਘ ਦਿੰਦੇ ਨੇ।
ਚੰਗੇ ਧੜੱਲੇਦਾਰ ਨੇ, ਥੱਬੇ ਥੁੱਬੇ ਥੱਲਿਓਂ ਲਾਏ ਆ। ਬਿਲਕੁਲ ਜੀ। ਹੁਣ ਅਠੱਤੀ ਦੀ ਹਾਂ ਨਾ, ਪੰਜ ਸੌ ਛੱਡ ਦਿਓ, ਸਾਢੇ ਸੈਂਤੀ ਦੀ,
ਅਠੱਤੀ ਦੀ। ਹਾਂਜੀ ਭਾਜੀ। ਜਾਣ ਦੇ ਆਖਦਾ ਨਹੀਂ ਤੁਸੀਂ।
ਹਨਾ ਜੀ।
ਕੋਈ ਨਹੀਂ ਵੀਰ, ਤੇਰੀ ਥੋੜੀ ਮਰਜ਼ੀ।
ਤਾਂ ਬਾਕੀ ਵੀਰਿਓ ਫੋਨ ਲਾ ਲਿਓ, ਬਹੁਤ ਹੀ ਚੰਗੀਆਂ ਵੈੜਾਂ ਹੁੰਦੀਆਂ ਵੀਰ ਹੋਣਾ ਕੋਲੇ। ਅੱਜ ਵੀ ਯਾਨੀ ਕਿ ਛੇ ਸੱਤ ਦੇ ਕਰੀਬ ਵੈੜਾਂ ਨੇ, ਇੱਕ ਚੰਗੀ ਝੋਟੀ ਆ ਵੀਰ ਕੋਲੇ। ਰੇਟ ਤੁਸੀਂ ਚੈੱਕ ਕਰ ਹੀ ਲਿਆ ਵੀਰਿਓ, ਰੇਟ ਜਮਾਂ ਜਾਇਜ਼ ਆ। ਫੋਨ ਜ਼ਰੂਰ ਵੀਰ ਨੂੰ ਲਾ ਲਿਓ। ਚੰਗੀ ਝੋਟੀ ਆ ਗਈ, ਚੰਗੀਆਂ ਵੈੜਾਂ ਆ ਗਈਆਂ, ਤਾਜ਼ੀਆਂ ਸੂਈਆਂ ਨੇ। ਬਾਕੀ ਇਹੋ ਬੇਨਤੀ ਹੁੰਦੀ ਵੀਰਾਂ ਨੂੰ, ਵੀਰੇ ਚੈਨਲ ਨੂੰ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਵਿਖਾ ਲਈ ਜਾਵੇ ਜੀ। ਤਾਂ ਵੀਰ ਜੀ ਐਡਰੈਸ ਇੱਕ ਵਾਰੀ ਬੋਲਿਓ ਆਪਣਾ।
ਜ਼ਿਲ੍ਹਾ ਗੁਰਦਾਸਪੁਰ, ਪਿੰਡ ਡੇਹਰੀਵਾਲ ਕਰਨ, ਤਹਿਸੀਲ ਕਲਾਨੌਰ।
ਹਾਂਜੀ ਠੀਕ ਹੈ ਜੀ,
ਨੰਬਰ ਚੁਰਾਸੀ ਦੋ ਅਠੱਤਰ ਇਕਾਹਠ ਤਿੰਨ ਉਨਾਸੀ। ਦੂਜਾ ਨੰਬਰ ਨੱਬੇ ਪੰਜ ਚੌਂਹਠ ਇਕਾਹਠ ਤਿੰਨ ਉਨਾਸੀ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤਾਂ ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।